ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਰਾਵਾਂ ਬੋਦਲਾ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਤੇ ਮਲੋਟ ਇਹਨੂੰ ਤਹਿਸੀਲ ਪੈਂਦੀ ਹੈ, ਨੇੜੇ ਇਹ ਮਲੋਟ ਦੇ ਰਹਿ ਜਾਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਦੋ ਨਗ ਜਿਹੜੇ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ, ਹਾਲਾਂਕਿ ਚਾਰ ਗਾਵਾਂ ਘਰੇ ਖੜੀਆਂ, ਜਿਨ੍ਹਾਂ ਚੋਂ ਇਹ ਦੇਸੀ ਗਾਂ ਵੀ ਗੱਭਣ ਹੈ, ਕੁਛ ਦਿਨ ਲੈਂਦੀ ਹੈ ਸੂਣ 'ਚ। ਪਰ ਨਾਲ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾਉਣੀ ਹੈ, ਇਹਦੇ 'ਚ ਇੱਕ ਇਹ ਤੋਕੜ ਗੱਭਣ ਐਚ ਐਫ, ਇਹ ਤੋਂ ਇਲਾਵਾ ਇੱਕ ਇਹ ਗਾਂ ਜਿਹੜੀ ਐਚ ਐਫ ਨਸਲ ਦੀ ਬਿਲਕੁਲ ਤਾਜ਼ੀ ਸੂਈ ਹੈ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ। ਸੋ ਆਓ ਡਿਟੇਲ ਪੁੱਛੀਏ ਤੇ ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਉਹਦੀ ਤਸੱਲੀ ਕਰਨ ਦਾ ਹੱਕ ਹੁੰਦਾ ਦੋਸਤੋ, ਤਾਂ ਜ਼ਰੂਰ ਆ ਕੇ ਕਰ ਲਿਆ ਕਰੋ। ਆਓ ਸ਼ੁਰੂਆਤ ਇਸ ਗਾਂ ਤੋਂ ਕਰਦੇ ਹਾਂ, ਫਿਰ ਆਪਾਂ ਤੁਹਾਨੂੰ ਦੂਜੇ ਨਗ ਜਿਹੜੀ ਤੋਕੜ ਗੱਭਣ ਗਾਂ ਉਹ ਵੀ ਦਿਖਾ ਦਿਆਂਗੇ। ਹਰਮਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰਮਨ, ਅੱਜ ਆਪਾਂ ਜਿਹੜੀ ਇਹ ਗਾਂ ਦਿਖਾ ਰਹੇ ਹਾਂ, ਇਹ ਕਦੋਂ ਕੁ ਸੂਈ ਤੇ ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਹੈ ਜੀ, ਘੰਟਾ ਪਹਿਲਾਂ ਸੂਈ ਆ, ਅੱਜ ਸੂਈ ਹੈ ਜੀ।
ਠੀਕ,
ਹਾਂਜੀ ਹਾਂਜੀ।
ਘੰਟਾ ਕੁ ਪਹਿਲਾਂ ਸੂਈ ਹੈ, ਹਜੇ ਫਿਰ ਜੇਰ ਤਾਂ ਪੈਣ ਵਾਲੀ ਹੈ।
ਹਾਂ, ਜੇਰ ਪੈਣ ਵਾਲੀ ਹੈ ਜੀ।
ਬੱਚਾ ਕੀ ਦਿੱਤਾ ਬਾਈ?
ਬੱਚਾ ਵੱਛੀ ਹੈ ਜੀ।
ਵੱਛੀ ਦਿੱਤੀ ਹੈ।
ਹਾਂਜੀ।
ਕੀ ਰੇਟ ਰੱਖਦੇ ਹੋ ਹਰਮਨ ਬਾਈ?
ਰੇਟ ਇਹਦਾ ਇੱਕ ਵੀਹ ਹੈ ਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ।
ਇੱਕ ਵਾਰ ਦੱਸੋ, ਤੁਹਾਨੂੰ ਇੱਥੇ ਹੀ ਦਿਖਾ ਦਿੰਦਾ ਕਿਉਂਕਿ ਬੱਚੇ ਦੀ ਖਿੱਚ ਪਸ਼ੂ ਕਈ ਵਾਰ ਤਾਜ਼ਾ ਸੂਆ ਜ਼ਿਆਦਾ ਕਰਨ ਲੱਗ ਜਾਂਦਾ। ਇੱਕ ਲੱਖ ਤੇ ਵੀਹ ਹਜ਼ਾਰ ਰੇਟ, ਸੂਆ ਦੂਜਾ, ਘੰਟਾ ਪਹਿਲਾਂ ਸੂਈ ਹੈ, ਜੇਰ ਹਜੇ ਪੈਣ ਵਾਲੀ ਹੈ, ਬੱਚੇ ਨੂੰ ਚੱਟਦੀ ਹੈ, ਉਹਦੇ ਕਰਕੇ ਪਸਮਾਚ ਹੋਈ ਖੜੀ ਹੈ ਅਜੇ, ਕਿਉਂਕਿ ਵੀਡੀਓ ਬਣਾਉਣੀ ਸੀ ਤੇ ਇਹ ਤੋਂ ਬਾਅਦ ਚ ਇਹਦਾ ਦੁੱਧ ਕੁਛ ਬਾਈ ਚੋਊਗਾ, ਕੁਛ ਬੱਚੇ ਨੂੰ ਪਿਆਊਗਾ, ਤਾਂ ਫਿਰ ਜੇਰ ਵਾਸਤੇ ਇਹ ਬੈਠਣਾ ਸ਼ੁਰੂ ਕਰੂਗੀ। ਤੁਸੀਂ ਹਵਾਨਾ ਦੇਖੋ, ਤੋਰ ਕੇ ਤੁਹਾਨੂੰ ਇਹ ਦਿਖਾ ਦਿੰਦੇ ਹਾਂ। ਹਰਮਨ ਬਾਈ, ਤੋਰ ਇਹਨੂੰ ਮਾੜਾ।
ਤੋਰ।
ਸੋ ਦੋਸਤੋ, ਹੁਣ ਇਹਦਾ ਤੁਸੀਂ ਢਾਂਚਾ, ਥਣ, ਹਵਾਨਾ ਦੇਖ ਲਓਗੇ। ਸੋ ਹਵਾਨਾ ਫੇਰ ਦੇਖੋ, ਥੋੜਾ ਜਿਹਾ ਬੱਚੇ ਤੋਂ ਤਾਜ਼ੇ ਸੂਏ ਪਸ਼ੂ ਨੂੰ ਪਾਸੇ ਕਰਨਾ ਔਖਾ ਹੋ ਜਾਂਦਾ। ਥਣ ਬਹੁਤ ਸੋਹਣੇ ਦੋਸਤੋ, ਹੱਥੀਂ ਚੁਆਈ ਵਾਲੇ ਆ। ਢਾਂਚਾ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ, ਸੋਹਣਾ ਸਟਰਕਚਰ ਹੈ। ਜਿਹਨੇ ਬਰੀਡਿੰਗ ਤੇ ਕੰਮ ਕਰਨਾ ਜਾਂ ਘਰੇ ਦੁੱਧ ਚੋਣਾ ਤਾਂ ਇੱਕ ਸੋਹਣੀ ਗਾਂ। ਸੋ ਇਸ ਸਾਈਡ ਤੋਂ ਵੀ ਇਹਦੇ ਥਣ ਹਵਾਨੇ ਨੂੰ ਤੁਸੀਂ ਦੇਖ ਸਕਦੇ ਹੋ। ਪਸੰਦ ਜਿਹਨੂੰ ਆਵੇ ਤਾਂ ਕੰਟੈਕਟ ਕਰ ਲਓ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਦੋਸਤੋ ਬਾਈ ਨੇ ਬੋਲਿਆ। ਸੋ ਇਹ ਰੁੱਖ ਇਹਦੇ ਥਣ ਤੇ ਹਵਾਨੇ ਦਾ ਦੱਸੋ। ਸੋ ਇਹ ਵੈੜ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਣੀ ਹੈ, ਵਿਕਰੀ ਵਾਸਤੇ ਮੌਜੂਦ ਹੈ ਜਿਹੜੀ। ਇਹ ਤੋਂ ਬਾਅਦ ਤੁਹਾਨੂੰ ਤੋਕੜ ਗੱਭਣ ਵੀ ਦਿਖਾ ਦਿੰਦੇ। ਇਹਦੇ ਨਾਲ ਬੱਚਾ ਵੱਛੀ ਹੈ, ਇੱਕ ਵਾਰ ਤੁਹਾਨੂੰ ਵੱਛੀ ਜ਼ਰੂਰ ਇਹਦੀ ਦਿਖਾ ਦੂੰਗਾ। ਚੰਗਾ ਹਵਾਨਾ ਦੱਸੋ, ਸੋਹਣੇ ਹਵਾਨੇ ਦੀ ਤਿਆਰੀ ਦੇ ਨਾਲ ਇਹਨੇ ਬੱਚੇ ਨੂੰ ਜਨਮ ਦਿੱਤਾ। ਇੱਕ ਲੱਖ ਵੀਹ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਥਣ ਬਹੁਤ ਸੋਹਣਾ ਹੈ, ਪੂਰਾ ਹੱਥੀਂ ਚੁਆਈ ਵਾਲਾ ਨਰੋਆ ਥਣ ਲੱਗਾ ਹੋਇਆ। ਬਾਕੀ ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ। ਬੰਦੇ ਬਈ। ਸੋ ਦੋਸਤੋ, ਇਹਦਾ ਬੱਚਾ ਇੱਕ ਵਾਰ ਤੁਸੀਂ ਵੱਛੀ ਦੇਖ ਲਓ, ਹਜੇ ਉੱਠਣਾ ਇਹਨੇ ਸ਼ੁਰੂ ਕਰਨਾ। ਲੱਗਦਾ ਹੈ ਦੇਖਣ ਤੋਂ ਵੀ ਸ਼ਾਇਦ ਜਰਸੀ ਸੀਮਨ ਲੱਗਾ ਹੋਊਗਾ, ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆਪਦੀ ਜੱਜਮੈਂਟ ਆਪ ਕਰੇ। ਇਹ ਤੋਂ ਇਲਾਵਾ ਇੱਕ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ।
ਹਰਮਨ ਬਾਈ, ਜਿਹੜੀ ਇਹ ਤੋਕੜ ਗੱਭਣ ਹੈ, ਕਿੰਨੇ ਚਿਰ ਦੀ ਚੈੱਕ ਪਾਸ ਹੈ?
ਹਾਂਜੀ ਵੀਰ ਜੀ। ਇਹ ਚਾਰਾਂ ਤੋਂ ਬਾਹਰ ਹੈ ਜੀ, ਪੰਜਵਾਂ ਚੱਲੀ ਜਾਂਦਾ ਜੀ ਇਹਨੂੰ।
ਦੁੱਧ ਹੁਣ ਕਿੰਨਾ ਦਿੰਦੀ ਹੈ?
ਹੁਣ ਬਾਰਾਂ ਤੇਰਾਂ ਕਿਲੋ ਹਾਜ਼ਰ ਹੈਗਾ ਜੀ।
ਬਾਰਾਂ ਤੇਰਾਂ ਕਿਲੋ ਇਸ ਟਾਈਮ ਹੈਗਾ।
ਹਾਂਜੀ ਹੈਗਾ ਜੀ।
ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ ਫੋਨ ਤੇ ਕਰ ਲਾਂਗੇ ਭਾਜੀ।
ਇਹਦਾ ਫੋਨ।
ਇਹਦਾ ਨਾ ਸੌਦਾ ਹੋਇਆ ਸੀਗਾ ਜੀ, ਆਪਾਂ ਪੋਸਟ ਪਾਈ ਸੀਗੀ, ਸੌਦਾ ਹੋ ਗਿਆ ਸੀ ਵੀਰ ਨਾਲ ਹੀ, ਤੇ ਸਾਈ ਵੀ ਆਈ ਸੀਗੀ, ਤੇ ਬਾਈ ਆਏ ਨਹੀਂ ਕਿ ਲੈਣ ਨਹੀਂ ਆਏ ਗਈ।
ਹੂੰ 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 ਅੱਛਾ,
ਤੇ ਆਪਾਂ ਚੱਲ ਜੇ ਵੀਡੀਓ ਵੇਖਦਾ ਵੀਰ ਤੇ ਆਪਾਂ ਪਹਿਲਾਂ ਪਹਿਲ ਦੇ ਆਧਾਰ ਤੇ ਹੁੰਦੀ ਹੈ, ਠੀਕ ਹੈ ਜੀ, ਵੀ ਜੇ ਲਿਜਾਣੀ ਚਾਹੁੰਦਾ ਤੇ ਅੱਜ ਵੀ ਵੈੜ ਹੁੰਦੀ ਹੈ ਜੀ। ਹਾਂਜੀ ਵੀਰ ਜੀ।
ਸਹੀ ਹੈ, ਠੀਕ, ਓਕੇ, ਖੋਲ੍ਹੀ ਬਾਈ। ਸੋ ਦੋਸਤੋ, ਜਿਹੜੇ ਵੀਰ ਨੇ ਖਰੀਦੀ ਸੀ, ਬਾਈ ਕਹਿੰਦਾ ਵੀ ਜੇ ਉਹ ਵੀਡੀਓ ਵੀਰ ਵੇਖ ਲੈਂਦਾ ਤਾਂ ਉਹਦੀ ਹਜੇ ਵੀ ਪਹਿਲ ਹੈ, ਲਿਜਾ ਸਕਦਾ, ਉਹਦੀ ਸਾਈ ਪਹੁੰਚੀ ਵੀ ਹੈ, ਪਰ ਨਹੀਂ ਤਾਂ ਫਿਰ ਕਿਉਂਕਿ ਪਸ਼ੂ ਸਾਹ ਵਾਲੀ ਚੀਜ਼ ਹੈ, ਰੋਕਣਾ ਗਲਤ ਹੋ ਜਾਂਦਾ, ਤੇ ਇਸ ਵੀਰ ਦਾ ਹੱਕ ਆ ਵੀ ਆਪਦੀ ਚੀਜ਼ ਨੂੰ ਵੇਚੇ। ਬਾਰਾਂ ਕਿਲੋ ਦੁੱਧ ਇਸ ਟਾਈਮ ਦੇ ਰਹੀ ਹੈ ਤੇ ਚਾਰਾਂ ਮਹੀਨਿਆਂ ਤੋਂ ਉੱਤੇ ਗੱਭਣ ਹੋ ਗਈ ਹੈ।
ਕਿਉਂਕਿ ਤਿੰਨ ਦਿਨ ਤਿੰਨ ਦਿਨ ਹੋ ਗਏ ਨੇ ਜੀ ਸੌਦਾ ਹੋਏ ਨੂੰ ਜੀ।
ਹਵਾਨਾ। ਅੱਛਾ,
ਕਿਉਂਕਿ ਆਪਾਂ ਤੇ ਇੱਕ ਹੀ ਵੀਰ ਨੂੰ ਹਰੇਕ ਨੂੰ ਆਖਦੇ ਵੀ ਚੱਲ ਜੇ ਸੌਦਾ ਹੁੰਦਾ ਤੇ ਅਗਲੇ ਦਿਨ ਟਾਈਮ ਕੱਢ ਕੇ ਤੇ ਆਪਦਾ ਪਾਸ ਕਰਕੇ ਆਪਦੀ ਲੈ ਕੇ ਜਾਓ ਜੀ, ਠੀਕ ਹੈ।
ਸਹੀ ਹੈ, ਸਹੀ
ਨਹੀਂ ਤੇ ਅਗਲੇ ਨੂੰ ਜਵਾਬ ਦੇ ਦਿਓ ਵੀ ਆਪਾਂ ਸਾਈ ਬਾਈ ਉਦੋਂ ਹੀ ਕਰਾਂਗੇ ਜਦੋਂ ਘਰੇ ਆਵਾਂਗੇ, ਠੀਕ ਨਹੀਂ?
ਸਹੀ।
ਚੀਜ਼ ਰੁਕ ਜਾਂਦੀ ਹੈ ਬਾਅਦ ਚੋਂ ਵੀਰੇ।
ਸੋ ਦੋਸਤੋ ਬਿਲਕੁਲ ਤਿੰਨ ਦਿਨ ਹੋ ਗਏ, ਤਿੰਨ ਦਿਨ ਰੁਕੀ ਰਹੀ ਹੈ ਇਸੇ ਕਰਕੇ।
ਹੁਣ ਬਾਅਦ ਚੋਂ ਅਗਲਾ ਕਹਿ ਦਿੰਦਾ ਵੀ ਵਪਾਰੀ ਵੀਰ ਦੀ ਜਾਂ ਕਿਸੇ ਦੀ ਵੀ ਅਗਲੇ ਦੀ ਗਲਤੀ ਹੈ ਜੀ।
ਸਹੀ,
ਹੁਣ ਆਪਣੀ ਵੀ ਮਜਬੂਰੀ ਹੈ ਜੀ, ਜੇ ਹੁਣ ਅਗਲਾ ਕਹੇਗਾ ਬਾਈ ਸਾਈ ਨਹੀਂ ਮੋੜਦਾ ਜਾਂ ਕੁਛ ਵੀ ਹੈ, ਚਲੋ ਵੀਰੇ ਉਹ ਐ ਨਾ ਵੀ ਜੇ ਅਗਲੇ ਨੇ ਆਪਾਂ ਕਿਸੇ ਗੱਲ ਤੋਂ ਭੱਜੇ ਹੋਈਏ ਤੇ ਆਪਾਂ ਨੂੰ ਅਗਲਾ ਕਵੇ ਜੀ।
ਹੂੰ ਸਹੀ ਹੈ, ਠੀਕ ਹੈ, ਤੋਰ ਦੇ ਬਾਈ।
ਨਹੀਂ।
ਸੋ ਦੋਸਤੋ, ਇਹ ਚੀਜ਼ ਜਾਇਜ਼ ਹੈ, ਸਾਈ ਕੀਤੀ ਹੈ ਤਾਂ ਕਿ ਪਾਸ ਕਰ ਲੈਣਾ ਚਾਹੀਦਾ ਪਸ਼ੂ। ਸੋ ਇਹ ਗਾਂ ਤੋਕੜ ਗੱਭਣ ਹੈ, ਜਿਹੜਾ ਵੀਰ ਖਰੀਦਣਾ ਚਾਹਵੇ ਕੰਟੈਕਟ ਕਰ ਲਿਓ। ਦੁੱਧ ਜ਼ਿਆਦੇ ਵਾਲੀ ਹੈ, ਇਸ ਟਾਈਮ ਦੁੱਧ ਥੋੜਾ ਤਾਂ ਹੀ ਹਵਾਨਾ ਤੁਹਾਨੂੰ।
ਇਹ ਨਾ ਵੈੜ ਨਾ ਖੁੱਲੀ ਸੀਗੀ ਜਿੱਥੋਂ ਆਪਾਂ ਲੈ ਕੇ ਆਂਦੀ, ਦੁੱਧ ਸਤਾਰਾਂ ਅਠਾਰਾਂ ਕਿਲੋ ਆਪਾਂ ਚੋ ਕੇ ਲਿਆਂਦੀ ਸੀਗੀ ਜੀ।
ਅੱਛਾ
ਕੁਛ ਨਾ ਦੋ ਤਿੰਨ ਦਿਨ ਆਣ ਕੇ ਮਨ ਨਹੀਂ ਲਾਇਆ ਵੈੜ ਨੇ ਜੀ। ਹੁਣ ਖਾਣ ਲੱਗ ਪਈ ਵਧੀਆ, ਖਾਈ ਪੀ ਜਾਂਦੀ ਏ, ਉਹ ਠੰਡੀ ਆ ਵਧੀਆ ਕਰਮ ਵਾਲੀ, ਤੇ ਹੁਣ ਖਾਣ ਪੀਣ ਲੱਗ ਪਈ, ਦੁੱਧ ਹੁਣ ਅੱਪ ਕਰੀ ਜਾਂਦੀ ਹੈ ਵੈਸੇ।
ਅੱਛਾ, ਠੀਕ ਹੈ, ਠੀਕ ਹੈ, ਲੈ ਜੀ ਬਾਈ ਬੰਨ ਦੇ ਉਧਰ ਨੂੰ। ਸੋ ਇਹ ਗਾਂ ਦੋਸਤੋ ਤੋਕੜ ਗੱਭਣ ਹੈ, ਸੋਹਣੀ ਗਾਂ, ਜਿਹਨੂੰ ਪਸੰਦ ਆਵੇ ਇਹਦਾ ਰੇਟ ਬਾਈ ਨੇ ਫੋਨ ਤੇ ਹੀ ਰੱਖਿਆ। ਦੂਜੀ ਗਾਂ ਦਾ ਰੇਟ ਤੁਹਾਨੂੰ ਵੀਡੀਓ 'ਚ ਦੱਸਦਾ। ਸੋ ਦੋ ਨਗ ਅੱਜ ਤੁਹਾਨੂੰ ਦਿਖਾਉਣੇ ਸੀਗੇ, ਤੁਸੀਂ ਆ ਕੇ ਦੇਖ ਕੇ ਆਪਦੀ ਤਸੱਲੀ ਕਰਕੇ ਜਿਹੜਾ ਵੀ ਪਸ਼ੂ ਤੁਹਾਨੂੰ ਇਹਨਾਂ 'ਚੋਂ ਜੱਚਦਾ ਉਹ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਉੱਤੇ ਹੈ। ਧੰਨਵਾਦ।